ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਬਈ ਸਿੱਧਾ ਖੇਤ ਮਤਾ ਹੀ ਸ਼ੁਰੂ ਕਰਿਆ ਬਲੌਗ, ਤੇ ਅੱਜ ਵੀ ਠੰਡ ਬਹੁਤ ਆ, ਧੁੰਦ ਬਹੁਤ ਪੈ ਰਹੀ ਆ। ਦੇਖੋ ਇੱਧਰ ਮੁਰਗੇ ਫਿਰ ਰਹੇ ਆ ਆਪਣੇ ਜੀ। ਉੱਧਰ ਆਪਾਂ ਨੇ ਤੌੜੀਆਂ ਵੱਢਣ ਲਾਤੀਆਂ ਅੱਜ ਤੀਵੀਆਂ, ਤੌੜੀਆਂ ਵੀ ਤਿਆਰ ਆ। ਵਿੱਚ ਹਰਾ ਜੇ ਆਪਾਂ ਜੀ ਜ਼ਿਆਦਾ ਇਸ ਨੂੰ ਮਤਲਬ ਪਕਾ ਕੇ ਵਢਾਵਾਂਗੇ, ਝੜੇਗਾ ਤਾਂ ਨੁਕਸਾਨ ਹੋਏਗਾ, ਫਿਰ ਉੱਧਰ ਮਸ਼ੀਨ ਮਾ ਪਾਵਾਂਗੇ ਜ਼ਿਆਦਾ ਨੁਕਸਾਨ ਹੋਏਗਾ। ਇਸ ਕਰਕੇ ਇਸ ਨੂੰ ਥੋੜ੍ਹਾ ਜਿਹਾ ਨਰਮ ਜਿਹਾ ਵਢਾ ਰਹੇ ਹਾਂ ਵੀ ਜਿਉਂ ਇਹ ਪਿਆ ਰਹੇਗਾ ਹਫ਼ਤਾ ਹਫ਼ਤਾ, 4 ਦਿਨ, 5 ਦਿਨ, ਜਿੰਨਾ ਚਿਰ ਪਵੇਗਾ ਮਸ਼ੀਨ ਆਉਣ ਤੱਕ, ਅਤੇ ਆਪਣਾ ਇਹ ਝੜੇਗਾ ਨਹੀਂ। ਜਦ ਜ਼ਿਆਦਾ ਚੜ੍ਹਾ ਦਿਆ, ਪਹਿਲਾਂ ਵੱਢਦੇ ਵਿੱਚ ਝੜ ਜਾਏਗਾ, ਫਿਰ ਜਦ ਮਸ਼ੀਨ ਮਾ ਪਾਵਾਂਗੇ ਜ਼ਿਆਦਾ ਝੜ ਜਾਏਗਾ। ਉਹਦੇ ਬਾਅਦ ਫਿਰ ਦੇਖੋ 50 ਕੁ ਪਰਸੈਂਟ ਅਸੀਂ ਆਪਣੇ ਪੱਲੇ ਪਵੇਗਾ ਜ਼ਿਮੀਂਦਾਰ ਕੇ, ਕੋਈ ਬਚਤ ਨਹੀਂ ਹੋਈ। ਇਸ ਕਰਕੇ ਥੋੜ੍ਹੇ ਜਿਹੇ ਨਰਮ ਨੂੰ ਵਢਾ ਰਹੇ ਹਾਂ ਬਈ। ਅਤੇ ਦਿਖਾਉਂਦੇ ਤੁਹਾਨੂੰ ਵੀ ਕਿੰਨੇ ਬੰਦੇ ਲਾਏ ਆ, ਨਾਲੇ ਸੇਕ ਰਹੇ ਆ ਅੱਗੇ ਵੀ। ਠੰਡ ਬਹੁਤ ਆ। ਮੈਂ ਵੀ ਨਿਬੇੜਦਾ ਕੱਖਾਂ ਦਾ, ਪਾਣੀ ਨਾਲ ਸੱਜ ਰਹੀ। ਅਰੇ ਕੇ ਕੇ ਕਰਦਾ ਕੇ ਕੇ ਇਸ ਮਾ ਜੌਈ ਹਲੋਂ।
ਬਰਸੀਨ ਔਰ ਜੌਂ।
ਬਰਸੀਨ ਨਾਲ ਜੌਈ ਹੋ ਹਨਾ ਜ਼ਿਆਦਾ। ਲੈ ਇਹੋ ਹਲੋਂ ਹੁਆ ਵੀ ਵਿੱਚ, ਇਹ ਵੀ ਬਹੁਤ ਵਧੀਆ ਡੰਗਰਾਂ ਵਾਸਤੇ ਬੈਬਾਦੀ ਤੇ।
ਇਹ ਹਲੋਂ ਹੀ ਹਲੋਂ, ਇਹ ਵਾਲੀ।
ਪਤਾ ਨਹੀਂ ਕਰ। ਸਤਿ ਸ੍ਰੀ ਅਕਾਲ ਫਿਰ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਕੀ ਕਰਨਾ?
ਅੱਜ ਬਸ ਤੋੜੀਆਂ ਕਾਟਾਂ ਲੇਬਰ ਆ ਗਈ।
ਹਾਂ, ਇਹ ਹੁਣ ਲੱਗ ਰਿਹਾ ਤੌੜੀਏ ਮਾ ਆ ਵੀ ਰੋਟੀ ਖਾ ਕੇ।
ਦਾਂਤੀ ਲਿਆਇਆ।
ਦੇਖਾਂ ਜੇ ਮੈਨੂੰ ਪਟਿਆਲੇ ਨਾ ਜਾਣਾ ਪਿਆ, ਮੈਂ ਵੀ ਦੇਖਾਂ ਅੱਜ, ਮੈਂ ਵੀ ਮਾਰਾਂ ਝੱਟ। ਬਾਕੀ ਦੇਖਦੇ ਆ ਕਿ ਵੀ
ਜੇ ਗਾਂਧੀ ਸੈਟਿੰਗ ਕਰ ਸਕਾ, ਸੈਟਿੰਗ ਹੋਰ ਏਜੰਟ ਵੀ ਬਥੇਰੇ ਤਕੜੇ ਬੈਠੇ ਆ।
ਅੱਜ ਜੀ ਕਹਾ 8:30 ਵਜੇ ਘੋਸ਼ਣਾ ਹੋ ਜਾਏਗੀ ਲੋਹੜੀ ਬੰਪਰ ਕੀ। ਲੋਹੜੀ ਬੰਪਰ ਆ।
ਹਾਂ।
ਵੀ ਦੇਖੋ ਵੀ ਕਿਹੜਾ 10 ਕਰੋੜ ਲੈ ਕੇ ਘਰਾਂ ਨੂੰ ਜਾਏਗਾ। ਇੱਕ ਨਾ ਬਈ ਜਿਹਨੇ ਉਹ ਦੇਖੀ ਭੈਣ ਰੇਹੜੀ ਰੋੜਤੀ ਦੀ ਬੱਕਰੀ ਨੇ। ਬਈ ਜਿਹੜੇ ਨੇ ਟਿਕਟਾਂ ਪਾਈ ਵੀਆਂ ਨਾ, ਆਪਣਾ ਬੀਪੀ ਬੂਪੀ ਦੀਆਂ ਗੋਲੀਆਂ ਰੱਖੋ ਜੀ, ਜਿਸ ਪਾ ਨਿਕਲ ਗਿਆ ਦੌਰਾ ਦੂਰਾ ਪੈਣੇ ਦਾ ਡਰ ਵੀ ਆ ਬਈ, ਅਟੈਕ ਵੀ ਆ ਸਕਾ ਬੰਦੇ ਨੂੰ। ਆਪਣਾ ਆਪਣਾ ਵੀ ਗੋਲੀ ਗਾਲੀ ਰੱਖੇ ਕੋਲ, ਜੇ ਘਬਰਾਹਟ ਹੋਆ ਜਾਂ ਵੀ ਇੱਕ ਰਾਤ ਬੇਚੈਨੀ ਵੀ ਇੰਨਾ ਨਾਮ ਮੈਨੂੰ ਨਿਕਲ ਗਿਆ। ਦੇਖੋ ਕੀ ਹੋਣਾ ਜਿਹੜੇ ਵਾਰ ਨਿਕਲ ਗਿਆ ਜੀ, ਉਹ ਤਾਂ ਮੈਂ ਕਹਿਣਾ ਚਾਰ ਪੀੜ੍ਹੀਆਂ ਕੀ।
ਚਾਰ ਪੀੜ੍ਹੀਆਂ ਰੋਟੀ ਆ।
ਹਾਂ, ਜੇ ਚਲੇ ਨਾ ਪੈਸਾ ਖਤਮ ਤਾਂ ਹੋ ਜਾ, ਹਾਂ ਜੇ ਉਸੇ ਕੀ ਪ੍ਰਾਪਰਟੀ ਬਣਾਵੇ ਜਾਂ ਕੋਈ ਹਾਂ ਉਹ ਪਰ ਦੇਖੇ ਜੀ ਜਿਹੜੇ ਆਪਣੇ ਲਾਟਰੀ ਲੂਟਰੀ ਆਈ।
ਜੇ ਕੁਛ ਕਰੇਗਾ ਫਿਰ ਤਾਂ ਅਗਲਾ ਕੋਈ ਆ। ਲਿਗੜਾ ਔਰ ਜੇ ਪੁੱਜੇ ਲਿਗੜਾ ਜੋ ਕਿਸੇ ਰਾ ਜੇ ਪੁੱਜੇਗੀ ਧੱਕੇ ਦੇ ਆਗਾ ਹੋਆ ਕੰਮ, ਗਰੀਬੀ ਦੇਖੀ ਕਦੇ ਲਿਗੜੀ ਫਿਰ
ਹਾਂ, ਨਾ ਨਾ, ਜਿਹੜੇ ਬੰਦੇ ਨਿਕਲੇ ਮੈਂ ਤਾਂ ਕੋਈ ਕਾਮਯਾਬ ਦੇਖਿਆ ਨਹੀਂ। ਪਤਾ ਨਹੀਂ ਉਹ ਇੱਕ ਖਬਰਾਂ ਮੈਂ ਆਇਆ ਤਾ ਜਿਹੜਾ ਕਰੋੜਪਤੀ ਬਣਿਆ ਤਾ ਉਸ ਅਮਿਤਾਭ ਬੱਚਨ ਕੇ ਸ਼ੋਅ ਮਾ ਹੋਇਆ ਤਾ ਜੀ, ਇੱਕ ਬਿਹਾਰ ਕਾ ਤਾ ਬੰਦਾ, ਉਹ ਅਜੇ ਵੀ ਉਤਨੀ ਨੌਕਰੀ ਕਰ ਰਿਹਾ। ਪਤਾ ਨਹੀਂ ਕੀ ਕਹਾ ਜੀ ਉਸਨੇ ਨਸ਼ੇ ਮੰਡਾ ਤੇ ਸੱਟੇ ਮੰਡਾ ਤੇ।
ਜਾਤੇ ਹੋਣੇ ਫਿਰ।
ਜਿਸਨੇ ਮੇਰੇ ਮਾਂ ਲਾਬਾਦ ਤੋਂ ਵੀਡੀਓ ਨਹੀਂ ਚੱਲ ਰਹੀ, ਮੇਰੇ ਵਰਗੇ ਇਲਾਹਾਬਾਦ ਜਿਸਨੇ ਕਦੇ ਲੱਖ ਨਹੀਂ ਦੇਖੇ।
ਸ਼ਾਪਿੰਗ ਅੱਧਾ ਘੰਟਾ ਨਹੀਂ ਲਾਇਆ ਹੈਗਾ, ਟਾਈਮ ਲੱਗਣੇਗਾ। ਸਨੌਰ ਤੇ ਹੀ ਚੱਕ ਲਏ ਸਿਲੈਕਟਡ ਪੀਸ। ਸਿਲੈਕਟਡ ਵਧੀਆ ਨੂੰ ਕਹਿੰਦੇ ਆ ਬਸ ਫਿਰ ਤਾਂ ਠੀਕ ਆ। ਕਦੇ ਮੈਂ ਕਿਹਾ ਹੋਰ ਇਹ ਬੋਲ ਜਾਂ ਬਲੌਗ ਮਾ ਲੋਕ ਕਹੇ ਬਸ ਪਤਾ ਨਹੀਂ ਕਿਹੜਾ ਪੀਸ ਕਿਹੜਾ ਦਾ। ਦੇਖੋ ਜੀ, ਠੀਕ ਆ।
ਠੀਕ ਆ।
ਇਹ ਉਹ ਮੇਰੇ ਆ, ਇਹ ਉਹ ਲਵੀ ਨੇ ਲਈ ਆ।
ਲਵੀ ਵਾਲੀ ਦਾ ਕਲਰ ਹੈ। ਇਹ ਥੋੜਾ ਜਿਹਾ ਕਲਰ ਹੈ ਭੈੜਾ ਜਿਹਾ।
ਅਰੇ ਇਹਨੂੰ ਧਣੀ ਨੂੰ ਤਾਂ ਲਵੀ ਕੇ ਪਸੰਦ ਆਵਾ ਆ, ਜਦ ਵੀ ਉੱਧਰ ਵੀ ਇਹਨੇ ਲਵੀ ਕੇ ਕਿਹਾ ਦਾ, ਇਹ ਕਿਹਾ ਤਾ ਨਾ।
ਉਹ ਕਲਰ ਦੇਖ ਲੈ।
ਹਾਂ, ਉਹ ਵਿਆਹ ਆ ਗਿਆ ਧਣੀ, ਕੀ ਕਰੀਏ, ਖਰਚੇ ਛਿੜ ਜਾਂ।
ਠੀਕ ਹੈ।
ਘੈਂਟ ਜੀ ਰੰਗ।
ये तो ठीक है। कमीज का रंग नहीं बढ़िया लगा।
ਕਮੀਜ਼ ਦਾ ਪਾਇਆ ਵਾ ਦੇਖੀ ਤੂੰ ਕਿਸ ਤਰ੍ਹਾਂ ਉਠਾ, ਰੰਗ ਸਾਫ਼ ਲਗਾ ਬਈ। ਘੈਂਟ ਜੀ। ਇਹ ਰਿਵਾਜ ਚੱਲ ਰਿਹਾ ਬਈ। ਮੈਂ ਕਿਹਾ ਯਾਰ ਹਮ ਵੀ ਲੈ ਲਈਏ ਰਿਵਾਜੀਆਂ ਨੇ, ਖੇਤਾਂ ਮਤੇ ਕਿੱਥੇ ਟਾਈਮ ਲਗਾ ਮੈਨੂੰ ਕੱਪੜੇ ਕੁੱਪੜੇ ਲਿਆਣੇ ਦਾ। ਕਿਹੜਾ ਉਹ? ਓਏ ਲਵੀ, ਉਹ ਲਵੀ ਕਿੰਨਾ ਖਤਰਨਾਕ ਲੱਗ ਰਿਹਾ। ਤਣੀ ਫਿਰ ਜਾਏਗਾ ਟੋਕਾ ਕਰਕੇ ਹੀ ਆਵੇਂਗਾ।
ਰਾਜਾ।
ਨਵੇੜਿਆ ਯਾਰ ਫਿਰ।
ਰਾਜਾ ਰਾਜਾ ਖੜਿਆ।
ਰਾਜਾ, ਹਾਂ, ਰਾਜਾ, ਰਾਜਾ ਟੈਂਡਰ ਘਨੌਰ। ਗੁੱਸਾ ਵੀ ਨਾ ਕਰ ਜੇ ਕਦੇ ਵੀਡੀਓ ਦੇਖ ਲੈ।
ਤੇ ਪਾਪੇ ਨੂੰ ਕਹਿੰਦੀ ਸਵਾਲ।
ਓਏ ਇਹ ਉਹਦਾ ਨਹੀਂ ਤਾਂ ਰੰਗ ਜਿਹੜਾ ਇਸ ਪਤਾ ਇਹ ਉਹੀ ਦਾ। ਠੀਕ ਆ। ਲੈ ਵੀ ਰਿਸ਼ਤੇਦਾਰ ਦਾ ਫੋਨ ਵੱਜ ਗਿਆ।
ਨਹੀਂ ਹੋਣਾ।
ਲੈ ਵੀ ਕਰਤਾ ਸ਼ੁਰੂ ਤੌੜੀਏ ਵੱਢਣਾ। ਅੱਧਾ ਕੁ ਕਿੱਲਾ ਵੱਢਿਆ ਗਿਆ ਦੁਪਹਿਰੇ ਤੱਕ, ਪਹਿਲੀ ਦਿਹਾੜੀ ਆ, ਪਹਿਲੇ ਦਿਨ। ਵੀ ਫਸਲ ਵੱਢਣ ਲੱਗੀ ਦੀ ਤੋੜੀ ਆ 4 ਕਿੱਲੇ। ਮੈਂ ਕਿਹਾ ਮੱਥਾ ਟੇਕ ਲਿਆ, ਨਾਲੇ ਇਹ ਕਰਤੇ ਲੇਬਰ ਵਾਲੇ ਕਹਾ ਵੀ ਮੈਨੇ ਮੂੰਹ ਮਿੱਠਾ ਕਰਨਾ, ਮੈਂ ਕਿਹਾ ਖਾ ਲਓ ਲੱਡੂ ਬਾਈ। ਮੱਥਾ ਟੇਕ ਲਿਆ, ਹੁਣ ਚਾਹ ਗਲ ਵਰਤਾ ਦੇਂਗੇ। ਤੇ ਚਾਹ ਧਰ ਰਿਹਾ ਧਣੀ। ਲੈ ਵੀ ਧਣੀ ਨੇ ਚਾਹ ਵੀ ਧਰਤੀ। ਬਸ ਚਾਹ ਪੀ ਕੇ ਮੂੰਹ ਮਿੱਠਾ ਕਰਕੇ ਆਪਣਾ ਫੇਰ ਲੱਗਦੇ ਕੰਮ ਕਾਰ ਵਾ। ਦੋ ਲੱਡੂ ਖਾ ਗਿਆ ਵੀ, ਕਦੇ ਕਦੇ ਤਾਂ ਸਵਾਦ ਲੱਗਾ ਪਰ ਇੰਨੇ ਖਾਏ ਨਹੀਂ ਜਾਂਦੇ ਹੈਗੇ। ਇੱਧਰ ਅੱਗ ਨਹੀਂ ਬਲ ਰਹੀ ਹੈ, ਕੱਦਾ ਫੂਕਾਂ ਜੀ ਮਾਰ ਰਿਹਾ। ਇਹ ਵੀ ਬਹੁਤ ਔਖਾ ਕੰਮ ਆ ਫੂਕਾਂ ਮਾਰਨ ਦਾ। ਦੇਖੋ ਕਦ ਬਲੇਗੀ। ਨਾ ਵੀ ਹਲੇ ਨਹੀਂ ਬਲਦੀ ਹੈ।
ਬਲ ਗਈ, ਬਲ ਗਈ, ਬਲ ਗਈ, ਸ਼ੁਕਰ ਆ ਬਈ। ਪੂਰੇ 15 ਮਿੰਟਾਂ ਦੇ ਬਾਅਦ ਫੁੱਕਾ ਮਾਰ ਗਿਆ, ਧੂੰਆਂ ਖਾ ਗਿਆ ਚੰਗਾ, ਅੱਖਾਂ ਨੂੰ ਚੜ੍ਹਾ ਗਿਆ, ਫਿਰ ਅੱਗ ਬਲੀ ਹੈ। ਮੈਂ ਵੀ ਊਈਂ ਫੁੱਕਾ ਮਾਰ ਰਿਹਾ ਤਾਂ ਅੱਗ ਬਲ ਗਈ। ਮੰਨਦਾ ਫਿਰ ਬਾਲਤੀ ਅੱਗ, ਤੂੰ ਤਾਂ ਮਾਰ ਮਾਰ ਫੁੱਕਾਂ ਹੰਭ ਗਿਆ ਤਾ। ਬਲ ਰਹੀ ਹੈ ਵਧੀਆ। ਕਿਸ ਕਾ ਫੋਨ ਆ ਗਿਆ ਤੇਰੇ?
ਬਾਦਰ ਦਾ।
ਅੱਛਾ, ਬਾਹਰ ਦੇ ਯੂਕੇ ਤੇ ਆਵਾ ਫੋਨ ਬਈ, ਯੂਕੇ ਤੇ। ਬੋਲ ਲੈ ਕੁਛ। ਧੂੰਆਂ ਪੈ ਗਿਆ, ਧੂੰਆਂ ਪੈ ਗਿਆ। ਲੈ ਬਈ, ਇਸ ਤਰ੍ਹਾਂ ਅੱਗ ਬਲਦੀ ਹੋਵੇ, ਵੇਖਿਆ ਜੀ ਨਜ਼ਾਰੇ। ਕਰਦੇ ਕਰਦੇ ਅੱਗੇ ਨੂੰ ਕਰਦੇ। ਉਹ ਮੁਰਗੇ ਤਾਂ ਨਿਕਲ ਗਏ ਆਪਣੇ ਬਾਹਰ, ਹੈਗੇ, ਹੈਗੇ ਆ। ਉਹ ਕੀ ਖੜੀ ਹੈ। ਉਰੇ ਆ ਓਏ, ਆ ਜਾ। ਚੱਕਰ ਇਹਨਾਂ ਨੂੰ ਕੰਨ ਜੇ। ਬੈਠੇ ਆ ਬਈ।
ਖੜਾ ਹੋ।
ਖੜਾ ਹੋ ਜਾ ਖਾ ਜੇ ਬੈਠੇ ਆ। ਲੈ ਵੀ ਲੇਬਰ ਵਾਲੇ ਵਗ ਗਏ, ਹੁਣ ਦੇਖਣਾ ਇਹਦੇ ਵੀ ਕਿੰਨਾ ਕੁ ਵੱਢ ਗਿਆ। ਕਿੱਲੇ ਦੇ ਲਵੇ ਤਾਂ ਲਾ ਗਏ ਬਾਈ। ਹਾਂ, ਕਿੱਲਾ ਤਾਂ ਲੱਗ ਗਿਆ ਜੀ। ਦੇਖੋ ਥੰਮ ਵੀ ਆਹ ਉਰੇ ਤੇ ਸ਼ੁਰੂ ਹੋ ਗਿਆ, ਆਹ ਵੱਟ ਤੇ ਉਹ ਉੱਥੇ ਤੱਕ, ਉਹ ਜਿੱਥੇ ਤੱਕ ਫੁੱਲ ਜੇ ਦਿਖ ਰਹੇ ਉੱਥੇ ਤੱਕ ਹੋ ਗਿਆ ਬਈ। ਲਵੇ ਜਾ ਕੇ ਦਿਖਾਵਾਂ ਤੁਹਾਨੂੰ। ਦੂਏ ਲੋਟ ਠੇਕੇ ਪਾ ਮਹਿੰਗਾ ਪੈ ਰਿਹਾ ਤਾਂ ਵੀ ਠੇਕੇ ਪਾ ਤਾਂ ਬਹੁਤ ਪੈਸੇ ਮੰਗ ਰਹੇ, ਤੇ ਮੈਂ ਕਿਹਾ ਚੱਲ ਦਿਹਾੜੀ ਪਾ ਠੀਕ ਆ, ਦਿਹਾੜੀ ਪਾ ਚੱਲ ਆਪਣਾ ਬੰਦਾ ਜਿਹੜਾ ਰੱਖਿਆ ਬਈ ਇੱਕ ਉਹ ਵੀ ਲੱਗ ਜਾ ਗੱਲ, ਤੇ ਮਾਰੇ ਵਰਗਾ ਵੀ ਝੱਟ ਮਰਾ ਦੇ ਆ ਕਾਗਜ਼ਾਂ ਮਾ। ਜਿਵੇਂ ਸਰਕਾਰ ਹੈ ਇਹਨਾਂ ਨੂੰ ਕਹਿੰਦੇ ਕਾਗਜ਼ਾਂ ਮਾ ਝੱਟ ਮਰਾ ਦੇ, ਵੈਸੇ ਕਾਗਜ਼ਾਂ ਮਾ ਪਤਾ ਲੱਗ ਵੀ ਉਹ ਦੂਏ ਲੋਟ ਫਿਜ਼ੀਕਲ ਨਹੀਂ। ਤੇ ਸੂਰਜ ਛਿਪ ਰਿਹਾ ਬਾਈ, ਵਿਊ ਬੜਾ ਘੈਂਟ ਆਇਆ ਵਾ। ਆ ਗਈ ਬਈ ਪੱਕੀ ਵੱਟ ਕਿੱਲੇ ਦੀ। ਹਾਂ, ਵੱਟ ਤੇ ਉਹ ਰਹਿ ਗਿਆ ਥੋੜ੍ਹਾ ਜਿਹਾ ਐਂਡ ਉੱਥੇ ਜੇ ਤੇ ਅੱਧਾ ਕੁ ਵਿੱਘਾ ਥੋੜ੍ਹਾ ਰਹਿ ਗਈ ਬਈ। ਹਾਂ, ਕਿੱਲੇ ਦੇ ਲਵੇ ਵੱਢ ਕੇ ਬੰਦੇ ਦੇ ਸੱਤ ਪੱਕੇ ਜਿਹੜੇ ਲੱਗ ਰਹੇ ਤੇ ਇੱਕ ਬੰਦਾ ਮਾਰਾ ਜਿਹੜਾ ਉਹ ਬਈ ਵਿੱਚ ਨੂੰ ਕੱਖ ਵੀ ਵੱਢੇ, ਹੋਰ ਵੀ ਕਰਿਆ। 3 ਘੰਟੇ 4 ਲਓ ਉਹਨੇ ਝੱਟ ਮਰਾਈ ਆ। ਉਹ ਡੱਬਾ ਵੀ ਅੱਜ ਫਿਰ ਮੱਥਾ ਵੀ ਟੇਕਿਆ ਤਾ ਲੱਡੂਆਂ ਦਾ। ਮੈਂ ਕਿਹਾ ਚੱਲ ਵੱਢਣ ਲੱਗ ਗਏ। 4 ਕਿੱਲੇ ਆ ਬਈ ਨੇ ਤੌੜੀਏ ਕੇ। ਹੁਣ ਹਫ਼ਤਾ 10 ਦਿਨ ਇਸ ਨੂੰ ਇਤਨੀ ਰੱਖेंगे ਵੱਢ ਕੇ, ਜੋ ਪੱਕ ਜੇਗਾ ਫੇਰ ਇਸ ਨੂੰ ਮਸ਼ੀਨ ਲਿਆਵਾਂਗੇ, ਮਸ਼ੀਨ ਨੂੰ ਕੱਢेंगे। ਬਾਕੀ ਥਮ ਦੱਸੋ ਬਾਈ, ਜੇ ਕੋਈ ਦੇਖ ਰਿਹਾ ਵਧੀਆ ਜ਼ਿਮੀਂਦਾਰ ਵੀ ਕਿਸੇ ਨੂੰ ਇਸਕਾ ਪੂਰੀ ਉਹ ਨੌਲੇਜ ਵੀ ਇਸ ਨੂੰ ਮਸ਼ੀਨ ਮਾ ਨੂੰ ਕਢਾਈਏ ਜਾਂ ਫਿਰ ਆਪਣਾ ਇਸ ਨੂੰ ਹੜੰਬੇ ਮਾ ਨੂੰ, ਕਿਸ ਤਰ੍ਹਾਂ ਲੋਟ ਰਹੇਗਾ ਬਈ? ਹੜੰਬੇ ਮਾ ਕਹਾਂ ਵੀ ਮਹਿੰਗਾ ਪਵਾ ਕੰਮ। ਬਾਕੀ ਦੇਖੋ ਬਸ ਦਿਨ ਵੀ ਡੁੱਬ ਗਿਆ ਸੂਰਜ, ਨਾਲੇ ਧੁੰਦ ਵੀ ਲੱਗ ਗਈ ਮਾੜੀ ਮਾੜੀ ਪੈਣ ਆਲੇ ਦੁਆਲੇ ਦੇਖੋ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਦੇਖਦੇ ਹਾਂ ਕੱਲ੍ਹ ਨੂੰ ਕੀ ਹੁੰਦਾ, ਉਹ ਤੁਹਾਨੂੰ ਦਿਖਾਵਾਂਗੇ ਬਲੌਗ ਰਾਹੀਂ। ਅੱਜ ਦੇ ਲਈ ਬਸ ਬਲੌਗ ਇੱਥੇ ਹੀ ਬੰਦ ਕਰਦੇ ਹਾਂ ਜੀ। ਤੇ ਆਪਣਾ ਖਿਆਲ ਰੱਖਿਆ ਕਰੋ, ਧਿਆਨ ਰੱਖਿਆ ਕਰੋ, ਰੱਬ ਰਾਖਾ ਜੀ ਸਾਰਿਆਂ ਨੂੰ।